ਲਲਿਤ ਬੇਦੀ। ਮੈਂ ਲਲਿਤ ਬੇਦੀ, ਵਾਸੀ ਨਜ਼ਦੀਕ ਰਾਮਾ ਮੰਦਰ ਗੜ੍ਹਸ਼ੰਕਰ, ਇਹ ਬਿਆਨ ਕਰਦਾ ਹਾਂ ਕਿ ਅੱਜ ਸਵੇਰੇ ਜਦੋਂ ਮੈਂ ਉੱਠਿਆ, ਸਵੇਰੇ ਆਇਆ ਤਾਂ ਮੈਂ ਦੇਖਿਆ ਮੇਰੀ ਅਲਮਾਰੀ, ਉਹਦੇ ਲੋਕ ਟੁੱਟੇ ਪਏ ਸੀਗੇ ਤੇ ਜਦ ਮੈਂ ਖੋਲ੍ਹ ਕੇ ਦੇਖੀ ਤਾਂ ਉਹਦੇ ਵਿੱਚੋਂ ਕੈਸ਼ ਔਰ ਗਹਿਣਾ, ਜਿਹਦਾ ਮੁੱਲ ਤਕਰੀਬਨ ਛੇ ਸੱਤ ਲੱਖ ਰੁਪਇਆ ਬਣਦਾ ਹੈ, ਉਹ ਗਾਇਬ ਸੀ। ਉਸ ਤੋਂ ਬਾਅਦ ਮੈਂ ਮੁਹੱਲੇ ਦੀਆਂ ਸਾਰੀਆਂ ਸੀ ਕੈਮਰਿਆਂ ਦੀਆਂ ਸੀ ਸੀ ਟੀ ਵੀ ਫੁਟੇਜ ਦੇਖੀਆਂ, ਉਹਦੇ ਵਿੱਚ ਇੱਕ ਬੰਦੇ ਦੀ ਸ਼ਕਲ ਸਾਹਮਣੇ ਆ ਰਹੀ ਹੈ, ਜੋ ਕਿ ਮੈਂ ਪੁਲਿਸ ਵਾਲਿਆਂ ਨੂੰ ਸੈਂਡ ਕਰ ਰਿਹਾ ਹਾਂ। ਹੁਣ ਬੇਨਤੀ ਇਹ ਆ ਕਿ ਚੋਰ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾਵੇ।
ਤੇ ਜੀ ਇਹ ਜਿਹੜੇ ਗਹਿਣੇ ਸੀਗੇ, ਕੀ ਕੀ ਸੀਗਾ ਉਹਦੇ ਵਿੱਚ ਮਤਲਬ?
ਗਹਿਣਿਆਂ ਵਿੱਚ ਸੈੱਟ ਸੀਗਾ ਤੇ ਚੂੜੀਆਂ, ਆਪਣੇ ਚੇਨੀ ਵਿਦ ਪੈਂਡਲ, ਮੁੰਦਰੀਆਂ, ਇਹ ਸੀਗੀਆਂ।
ਉੱਥੇ ਮੌਕਾ ਦੇਖਿਆ ਗਿਆ, ਠੀਕ ਆ। ਮੌਕਾ ਦੇਖਣ ਤੋਂ ਬਾਅਦ ਜੋ ਵੀ ਸਾਨੂੰ ਦਰਿਆਫਤ ਤੋਂ ਬਾਅਦ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਜੇ ਕੋਈ ਬੰਦਾ ਸਾਹਮਣੇ ਆਇਆ, ਕਾਰਵਾਈ ਕੀਤੀ ਜਾਊਗੀ, ਅਮਲ 'ਚ ਲਿਆਂਦੀ ਜਾਊਗੀ। ਅਤੇ ਹਾਲ ਦੀ ਘੜੀ ਜਿਹੜਾ ਆ ਦਰਿਆਫਤ ਕਰ ਰਹੇ ਹਾਂ, ਜੇ ਕੋਈ ਗੱਲ ਸਾਹਮਣੇ ਆਈ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ।